ਸਤਿ ਸ਼੍ਰੀ ਅਕਾਲ ਜੀ। ਜਿਹੜੇ ਬੱਚਿਆਂ ਨੂੰ ਕਾਫੀ ਪੁਰਾਣੀ ਖਾਂਸੀ ਆ, ਸਰਦੀ ਵਿੱਚ ਖਾਂਸੀ ਬਹੁਤ ਜ਼ਿਆਦਾ ਹੋ ਜਾਂਦੀ ਆ, ਬਲਗਮ ਜੰਮ ਜਾਂਦੀ ਆ ਬੱਚਿਆਂ ਦੇ ਜਾਂ ਬਜ਼ੁਰਗਾਂ ਦੇ, ਛਾਤੀ ਜਾਮ ਹੋ ਜਾਂਦੀ ਆ, ਉਹਦੇ ਵਾਸਤੇ ਵੀਡੀਓ ਆ। ਦੇਖੋ ਤੁਸੀਂ, ਆਪਾਂ ਨੇ ਦੀਵਾ ਲੱਤਾ, ਆਣ ਲੱਗਿਆ ਦੀਵਾ ਲੱਤਾ। ਇਹ ਆਪਾਂ ਨੇ ਬਾਲਿਆ ਨਹੀਂ ਸੀ ਦੀਵਾ, ਨਾ ਇਹਦੇ ਵਿੱਚ ਤੇਲ ਹੋਣਾ ਚਾਹੀਦਾ। ਇਹ ਇੱਕ ਆਮ ਸਿੰਪਲ ਦੀਵਾ ਹੋਣਾ ਚਾਹੀਦਾ, ਨਾ ਵਰਤਿਆ ਹੋਇਆ ਦੀਵਾ ਚਾਹੀਦਾ। ਤੇ ਬਾਕੀ ਆਹ ਸਮਾਨ ਹੈਗਾ: ਦਾਖਾਂ, ਕਾਲੀ ਇਲਾਇਚੀ, ਬੜੀ ਇਲਾਇਚੀ। ਆਹ ਦੇਖੋ, ਇਹ ਸਮਾਨ ਹੈਗਾ, ਇਹ ਹੈਗੀਆਂ ਦਾਖਾਂ, ਮਿਸਰੀ, ਮਲੱਠੀ ਤੇ ਜਮੈਣ, ਲੌਂਗ, ਕਾਲੀ ਮਿਰਚ, ਛੋਟੀ ਇਲਾਇਚੀ, ਵੱਡੀ ਇਲਾਇਚੀ, ਸੁੰਢ ਤੇ ਸ਼ਹਿਦ ਹੈਗਾ ਆਪਣੇ ਕੋਲ, ਨਮਕ ਹੈਗਾ। ਤੇ ਉਹ ਤੁਹਾਨੂੰ ਦਿਖਾਵਾਂਗੇ ਆਪਾਂ ਕਿਵੇਂ ਬਣਾਉਣਾ। ਆਪਣੇ ਪਾਣੀ ਗਰਮ ਕਰਤਾ, ਦੇਖੋ ਆਪਣਾ ਦੀਵਾ ਲਾਲ ਹੋ ਗਿਆ ਨਾ। ਜਿਹੜੇ ਭੈਣ ਭਾਈ ਚੁੱਲ੍ਹਾ ਬਾਲਦੇ, ਉਹਦੇ ਵਿੱਚ ਰੱਖ ਸਕਦੇ ਦੀਵੇ ਨੂੰ। ਇਹ ਪੁਰਾਣੀਆਂ ਤਕਨੀਕਾਂ ਏ ਜਿਹੜੀਆਂ ਫਾਇਦੇਮੰਦ ਆ। ਆਪਾਂ ਥੋੜ੍ਹਾ ਕੁੱਟ ਕੇ ਪਾਵਾਂਗੇ ਸਮਾਨ। ਜਿਹੜਾ ਸਮਾਨ ਇੱਦਾਂ ਪਾਉਣੇ ਵਾਲਾ, ਉਹ ਆਪਾਂ ਇੱਦਾਂ ਪਾ ਦਾਂਗੇ, ਬਾਕੀ ਇਹਨੂੰ ਕੁੱਟ ਕੇ ਪਾਵਾਂਗੇ। ਲੋ ਜੀ, ਬਾਕੀ ਆਪਾਂ ਕੁੱਟ ਕੇ ਪਾਵਾਂਗੇ ਇਹਨੂੰ, ਕੁੱਟ ਕੇ ਪਾਵਾਂਗੇ। ਦੀ ਕੁੱਟ ਕੇ ਥੋੜ੍ਹੀ ਜਿਹੀ, ਇਹ ਜ਼ਿਆਦਾ ਜਲਦੀ ਉਬਲ ਜਾਵੇਗਾ। ਇੱਕ ਦਿਨ ਦੇ ਵਿੱਚ ਵਿੱਚ ਖਾਂਸੀ ਹਟ ਜੇਗੀ। ਜਿਹੜੇ ਬੱਚਿਆਂ ਨੂੰ ਰਾਤ ਨੂੰ ਖਾਂਸੀ ਜ਼ਿਆਦਾ ਛਿੜਦੀ, ਉਹਦੇ ਵਾਸਤੇ ਹੈਗਾ ਇਹ ਫਾਇਦੇਮੰਦ। ਆਪਾਂ ਥੋੜ੍ਹਾ ਪਾਣੀ ਹੋਰ ਪਾਵਾਂਗੇ। ਪਾਣੀ ਆਪਣਾ ਜਲ ਗਿਆ ਥੋੜ੍ਹਾ ਜਿਹਾ। ਲੋ ਜੀ, ਆਪਾਂ ਨੇ ਇਹਨੂੰ ਚੰਗੇ ਤਰ੍ਹਾਂ ਉਬਾਲੇ ਦੇਣੇ ਆ। ਫਿਰ ਇਹ ਦੀਵਾ ਆਪਾਂ ਨੇ ਕਿਵੇਂ ਕਰਨਾ, ਉਹ ਵੀ ਤੁਹਾਨੂੰ ਦੱਸ ਦਾਂਗੇ ਜੀ। ਦੇਖੋ, ਦੀਵਾ ਐਨ ਚੰਗੀ ਤਰ੍ਹਾਂ ਲਾਲ ਹੋ ਗਿਆ। ਚੁੱਲ੍ਹੇ ਵਿੱਚ ਹੋਰ ਵੀ ਇਹ ਲਾਲ ਹੋ ਜਾਏਗਾ। ਦੇਖੋ, ਦੇਖੋ, ਚੁੱਲ੍ਹੇ, ਗੈਸ ਤੇ ਐਨ ਬਿਲਕੁਲ ਜਦੋਂ ਲਾਲੀ ਹੋ ਜਾਏਗੀ ਦੀਵੇ ਦੀ, ਆਪਾਂ ਜਦੋਂ ਬਣਾਉਣਾ ਹੈ, ਆਪਾਂ ਨੇ ਕਿਵੇਂ ਬਣਾਉਣਾ, ਉਹ ਵੀ ਤੁਹਾਨੂੰ ਦੱਸ ਦਿੰਦੇ ਆ। ਹਾਂਜੀ, ਨਹੀਂ ਆਪਾਂ ਨੇ ਦੀਵਾ ਰੱਖ ਲਿਆ, ਥੋੜ੍ਹਾ ਜਿਹਾ ਆਪਾਂ ਨੇ ਇਹਦੇ ਵਿੱਚ ਨਮਕ ਪਾ ਲਿਆ। ਦੀਵਾ ਆਪਾਂ ਦੇਣਾ ਤੜਕਾ ਕੇ। ਦੀਵਾ ਟੁੱਟ ਵੀ ਸਕਦਾ ਹੈ ਦੀਵਾ, ਜੇ ਟੁੱਟ ਗਿਆ ਤਾਂ ਹੋਰ ਵੀ ਵਧੀਆ ਬਣ ਜਾਏਗਾ। ਆਪਾਂ ਨੇ ਇਹਨੂੰ ਚੰਗੀ ਤਰੀਕੇ ਨਾਲ ਢੱਕ ਦੇਣਾ। ਪੁਰਾਣੀ ਤੋਂ ਪੁਰਾਣੀ ਖਾਂਸੀ ਰਾਤੋਂ ਰਾਤ ਠੀਕ ਹੋ ਜਾਵੇਗੀ।
ਕਾਫੀ ਬੱਚਿਆਂ ਨੂੰ ਰਾਤ ਨੂੰ ਪ੍ਰੋਬਲਮ ਆਉਂਦੀ ਹੈ ਖਾਂਸੀ ਦੀ, ਸਾਡੇ ਬੱਚਿਆਂ ਨੂੰ ਵੀ ਪ੍ਰੋਬਲਮ ਆ ਜਾਂਦੀ ਹੈ। ਫਿਰ ਆਪਾਂ ਉਹਨਾਂ ਨੂੰ ਦੀਵਾ ਤੜਕਾ ਕੇ ਦੇ ਦਿੰਦੇ ਆ, ਜਿੱਦਾਂ ਜਵੈਣ ਤੜਕਾ ਕੇ, ਦੀਵਾ ਤੜਕਾ ਕੇ ਹੀ ਕਹਿੰਦੇ ਆ ਸਾਡੇ, ਬਾਕੀ ਪਤਾ ਨਹੀਂ ਤੁਹਾਡੇ ਕੀ ਕਹਿੰਦੇ ਹੋ। ਲੋ ਜੀ, ਸ਼ਹਿਦ ਪਾ ਲਿਆ। ਇਹ ਕੋਸਾ ਕੋਸਾ ਦੇਣਾ ਤੁਸੀਂ, ਜਿਹੜੇ ਵੀ ਦੇਣਾ ਬੱਚੇ ਨੂੰ ਜਾਂ ਬਜ਼ੁਰਗ ਨੂੰ, ਕੋਸਾ ਕੋਸਾ ਪਿਲਾ ਦਿਓ। ਲੋ ਜੀ, ਤੁਹਾਡੇ ਸਾਹਮਣੇ ਜੜ ਤੋਂ ਖਾਂਸੀ ਖਤਮ।